Sajanpunjabitv ਦੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਸਾਡਾ ਨਮਸਕਾਰ, ਸਤਿ ਸ੍ਰੀ ਅਕਾਲ। ਸੋ ਅੱਜ ਚਾਰ ਜੂਨ ਹੈ, ਅ, ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਅੱਜ ਲੋਕ ਸਭਾ ਦੇ ਰਿਜ਼ਲਟ ਅ, ਕਿਵੇਂ ਆਏ ਹੈ। ਸੋ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਆਫੀਸ਼ੀਅਲੀ ਜੇਤੂ ਕਰਾਰ ਤਾਂ ਨਹੀਂ ਦਿੱਤੇ ਗਏ, ਪਰ ਜਿੱਤ ਗਏ ਨੇ। ਉਹਦੇ ਬਾਰੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਸੀਨੀਅਰ ਪੱਤਰਕਾਰ ਗੁਰਨੈਬ ਸਾਜਨ ਜੀ ਅ, ਸਾਡੇ ਨਾਲ ਹਾਜ਼ਰ ਹੈ।
ਸਤਿ ਸ਼੍ਰੀ ਅਕਾਲ।
ਸੋ ਸਾਜਨ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਬੀਬਾ ਜੀ ਨੇ ਫਿਰ ਬਾਜੀ ਮਾਰ ਲਈ।
ਚੌਥੀ ਵਾਰ ਮਾਰ ਲਈ ਜੀ। ਦੋ ਹਜ਼ਾਰ ਨੌ ਤੋਂ ਪਹਿਲੀ ਚੋਣ ਸੀ ਤੇ ਜਿਹੜੀ ਹੁਣ ਚੌਥੀ ਹੈ, ਜਿਹੜੀ ਚੌਥੀ ਵਾਰ ਹੈ, ਜਿਹੜੀ ਹੁਣ ਅਗਲੀ ਵਾਰ ਜਿਹੜੀ ਹੁਣ ਚੌਥੀ ਵਾਰ ਇਹ ਜਿੱਤ ਪ੍ਰਾਪਤ ਕੀਤੀ ਹੈ, ਉਹ ਵੀ ਸ਼ਾਨਦਾਰ ਢੰਗ ਨਾਲ। ਐਤਕੀ ਤਾਂ ਜਿਵੇਂ ਪਿਛਲੀ ਵਾਰੀ ਤਾਂ ਬਾਈ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਸੀ ਤੇ ਐਤਕੀ ਤਾਂ ਕਮਾਲ ਹੀ ਕਰਤੀ, ਹੁਣ ਚਾਲੀ ਹਜ਼ਾਰ ਦੀ ਸਕਰੀਨ ਤੇ ਤਾਂ ਅਸੀਂ ਦੇਖਿਆ ਸੀ ਪਹਿਲਾਂ ਵੀ ਪੰਜਾਹ ਦੇ ਨੇੜੇ ਤੇ ਜਾਣਗੇ।
ਸੋ ਇੱਕ ਗੱਲ ਹੈ ਵੀ ਅਹ, ਜਿਵੇਂ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਕਾ ਗ੍ਰਾਫ ਬਿਲਕੁਲ ਥੱਲੇ ਆ ਗਿਆ ਸੀ ਤੇ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਸੀ ਵੀ ਬਾਦਲਾਂ ਦਾ ਕਿਲ੍ਹਾ ਤਾਂ ਹੁਣ ਢਹੂਗਾ, ਪਰ ਬੀਬਾ ਨੇ ਕਿਲ੍ਹਾ ਤਾਂ ਬਚਾ ਲਿਆ।
ਹੂੰ ਹਾਂ,
ਤੇ ਆਉਂਦੀਆਂ ਅਸੈਂਬਲੀ ਚੋਣਾਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਸੁਖਬੀਰ ਬਾਦਲ ਜਾਂ ਬਿਕਰਮਜੀਤ ਮਜੀਠੀਆ, ਇਹਨਾਂ ਦੀ ਕਮਾਂਡ ਚੱਲੂਗੀ ਜਾਂ ਹੁਣ ਬੀਬਾ ਜੀ ਨੂੰ ਹੀ ਅੱਗੇ ਰੱਖਣਗੇ?
ਨਹੀਂ ਜਿਹੜਾ ਜਿਹੜਾ ਗ੍ਰਾਫ ਆ ਨਾ ਅਕਾਲੀ ਦਲ ਦਾ, ਉਹ ਤਾਂ ਦੇਖ ਲਓ ਜੀ, ਉਹਦਾ ਗਿਆ ਇੱਥੋਂ ਪੰਜਾਬ ਤੋਂ ਤਾਂ ਮੰਨ ਲਓ ਜੇ ਇੱਕ ਸੀਟ ਤਾਂ ਇਹਨਾਂ ਨੇ ਬਚਾਈ ਹੈ ਨਾ, ਤੇ ਬਾਕੀ ਬਾਰਾਂ ਸੀਟਾਂ ਕਿੱਧਰ ਗਈਆਂ?
ਜੀ,
ਜਿਹੜਾ ਇਹ ਗ੍ਰਾਫ ਤਾਂ ਡਿੱਗ ਪਿਆ, ਕਿਉਂਕਿ ਲੋਕ ਜਿਹੜੀ ਇਹ ਅਜੇ ਵਿਰੋਧ 'ਚ ਹੀ ਆ। ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮਾਮਲਾ ਅਜੇ ਲੋਕਾਂ ਤੋਂ ਭੁੱਲੇ ਨਹੀਂ ਅਜੇ ਲੋਕ, ਉਹ ਉਹ ਉਹਦਾ ਅਜੇ ਬਦਲਾ ਲਿਆ ਹੀ ਆ।
ਲੋਕਾਂ ਦੇ ਦਿਲਾਂ ਚੋਂ ਨਿਕਲਿਆ ਨਹੀਂ।
ਅੱਛਾ, ਇਹਦੇ 'ਚ ਇਹ ਆ ਵੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾ ਮੰਨ ਲਓ ਹਲਕੇ 'ਚ ਕੰਮ ਕੀਤਾ। ਵੇਖੋ ਆਪਾਂ ਦੇਖਦੇ ਆ ਜਦੋਂ ਚੋਣ ਜਿੱਤ ਜਾਂਦੇ ਆ, ਉਹ ਹਲਕੇ 'ਚ ਆਉਂਦੇ ਜਾਂਦੇ ਰਹਿੰਦੇ ਆ, ਉਹਨਾਂ ਦਾ ਆਉਣਾ ਜਾਣਾ ਤੇ ਲੋਕਾਂ 'ਚ ਵਿਚਰਨਾ, ਤੇ ਜਿਹੜੀ ਕੋਈ ਗ੍ਰਾਂਟ ਆਉਂਦੀ ਆ ਉਹਦਾ ਜਿੰਨਾ ਹਿੱਸਾ ਬਣਦਾ। ਹਾਂ ਠੀਕ ਆ, ਕਈ ਪਿੰਡਾਂ ਦਾ ਇਤਰਾਜ਼ ਸੀ ਵੀ ਸਾਡੇ ਪਿੰਡ ਪਿੰਡ ਤਾਂ ਨਹੀਂ ਦਿੱਤੀ ਗਈ ਗ੍ਰਾਂਟ, ਤੇ ਪਰ ਫਿਰ ਵੀ ਲੋਕਾਂ 'ਚ ਰਹਿੰਦੇ ਆ ਉਹ। ਤੇ ਮੈਨੂੰ ਲੱਗਦੀ ਇੱਕ ਨਿਮਰਤਾ ਜੀ ਵਾਲੇ ਪਰਿਵਾਰ 'ਚ ਇਹੀ ਰਹਿ ਗਏ, ਬਾਕੀ ਤਾਂ ਅੜਬ ਸੁਭਾਅ ਦੇ ਹੀ ਆ। ਤੇ ਜਿਹੜੇ ਨਿਮਰਤਾ ਵਾਲੇ ਪਹਿਲਾਂ ਸੀ ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ, ਦੁਨੀਆ ਦੇ ਭਾਵੇਂ ਨਹੀਂ ਰਹੇ, ਪਰ ਉਹਨਾਂ ਨਿਮਰਤਾ ਬਹੁਤ ਸੀ ਉਹਨਾਂ 'ਚ। ਪਰ ਉਹਨਾਂ ਤੇ ਵੀ ਵੱਡੇ ਵੱਡੀਆਂ ਦੂਸ਼ਣ ਲੱਗਦੇ ਰਹੇ ਆ ਉਹਨਾਂ ਤੇ ਵੀ। ਉਹਨਾਂ ਦੀ ਸਰਕਾਰ ਵੇਖੋ, ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ ਆ। ਪਿਛਲੀ ਵਾਰ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ ਉੱਥੋਂ ਲੰਬੀ ਹਲਕੇ ਤੋਂ ਉਹਨਾਂ ਨੂੰ ਹਰਾਤਾ ਸੀਗਾ, ਵੀ ਪਹਿਲਾਂ ਕਦੇ ਹਰੇ ਹੀ ਨਹੀਂ ਸੀਗੇ, ਹਨਾ। ਤੇ ਇਹਦੇ ਕਰਕੇ ਜਿਹੜਾ ਅਕਾਲੀ ਦਲ ਦਾ ਗ੍ਰਾਫ ਤਾਂ ਡਿੱਗਿਆ ਜ਼ਰੂਰ ਆ, ਤੇ ਪਰ ਇਹਨੇ ਇੱਕ ਬਠਿੰਡਾ ਬਚਾ ਲਿਆ, ਤੇ ਬਠਿੰਡਾ ਦੇ ਲੋਕਾਂ ਨੂੰ ਮਿਹਣਾ ਨਹੀਂ ਮਿਲਣਾ ਹੁਣ ਵੀ ਯਾਰ ਜਿਹੜਾ ਤੁਹਾਡੇ ਲਈ ਕੋਈ ਕਰਦਾ ਤੇ ਤੁਸੀਂ ਉਹ ਉਹਦਾ ਕੋਈ ਮਤਲਬ ਉਹਦੇ ਲਈ ਕੁਝ ਕਰਦੇ ਨਹੀਂ। ਇਹ ਲੋਕਾਂ ਨੇ ਜ਼ਰੂਰ ਇੱਕ ਵੋਟ ਪਾਈ।
ਅੱਛਾ, ਇੱਕ ਗੱਲ ਹੋਰ ਹੈ ਸਾਜਨ ਜੀ, ਵੀ ਹਰ ਵਾਰੀ ਅਹ, ਮੈਂਬਰ ਪਾਰਲੀਮੈਂਟਾਂ ਦੇ ਜਦੋਂ ਇਲੈਕਸ਼ਨ ਹੁੰਦੇ ਸੀ ਤੇ ਉਦੋਂ ਸੋਚਿਆ ਜਾਂਦਾ ਸੀ ਵੀ ਆਜ਼ਾਦ ਉਮੀਦਵਾਰ ਤਾਂ ਨਾ ਜੀ ਨਾ, ਆਜ਼ਾਦ ਉਮੀਦਵਾਰ ਕਿੱਥੇ ਜਿੱਤ ਸਕਦਾ, ਪਰ ਐਤਕੀ ਤਾਂ ਕਮਾਲ ਕਰਤੀ।
ਹੂੰ ਹਾਂ, ਜਿਹੜਾ ਦੋ ਦਿਨ ਪਹਿਲਾਂ ਐਗਜ਼ਿਟ ਪੋਲ ਤੇ ਉਹ ਕਰਿਆ ਸੀ ਨਾ ਇੱਕ ਮਤਲਬ ਪੱਤਰਕਾਰ ਆਪਣਾ ਪੰਜਾਬ ਦਾ ਨਾਮੀ ਸਿੱਖ ਚਿਹਰਾ, ਤੇ ਉਹਨੇ ਕਿਹਾ ਸੀ ਵੀ ਇਹਨਾਂ ਤੋਂ ਖਾਤੇ ਨਹੀਂ ਖੁੱਲਣਾ, ਆਜ਼ਾਦ ਉਮੀਦਵਾਰ ਤਾਂ ਹੈ ਹੀ ਨਹੀਂ ਜੀ, ਸਾਨੂੰ ਤਾਂ ਇੱਕ ਖੁਫੀਆ ਇਹਦੀ ਰਿਪੋਰਟ ਮਿਲੀ ਆ, ਹੈ ਹੀ ਨਹੀਂ।
ਹੂੰ
ਹੁਣ ਤੁਸੀਂ ਦੇਖੋ ਵੀ ਲੋਕਾਂ ਨੂੰ ਉਮੀਦ ਦੋ ਹੀ ਚੀਜ਼ਾਂ ਤੋਂ ਸੀ, ਦੋਨਾਂ ਤੋਂ ਉਮੀਦਵਾਰਾਂ ਤੋਂ ਸੀ, ਭਾਈ ਅਮਰ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਤੇ ਇੱਧਰ ਸਰਬਜੀਤ ਸਿੰਘ ਖਾਲਸਾ ਜਿਹੜੇ ਸੀਗੇ ਫਰੀਦਕੋਟ ਤੋਂ। ਹੁਣ ਫਰੀਦਕੋਟ ਤੋਂ ਤੇ ਦੋਨੇ ਵੱਡੇ ਮਾਰਜਨ ਨਾਲ ਜਿੱਤੇ ਆ। ਆਜ਼ਾਦ ਉਮੀਦਵਾਰ ਵੇਖੋ ਕਿੱਡੇ ਲੋਕਾਂ ਨੇ, ਜਿਹੜਾ ਉਧਰੋਂ ਤਾਂ ਬੀਬੀ ਖਾਲੜਾ ਨੂੰ ਜਦੋਂ ਹਰਾਇਆ ਸੀ ਨਾ ਪਿਛਲੀਆਂ ਚੋਣਾਂ ਵੇਲੇ, ਤਾਂ ਉਹ ਲੋਕਾਂ ਨੂੰ ਲਾਹਨਤਾਂ ਜਿਹੀਆਂ ਪਾਈਆਂ ਸੀਗੀਆਂ ਖਡੂਰ ਸਾਹਿਬ ਦੇ ਲੋਕਾਂ ਨੂੰ, ਯਾਰ ਵੀ ਤੁਸੀਂ ਜਿਹੜੀ ਕੁਰਬਾਨੀ ਵਾਲਾ ਪਰਿਵਾਰ ਆ ਉਹਨੂੰ ਤੁਸੀਂ ਹਰਾਤਾ। ਤੇ ਇਧਰਲੇ ਪਾਸੇ ਸਰਬਜੀਤ ਸਿੰਘ ਖਾਲਸਾ ਭਾਵੇਂ ਬਠਿੰਡੇ 'ਚ ਵੀ ਪਹਿਲਾਂ ਹਾਰ ਗਏ ਸੀ ਪਹਿਲਾਂ ਦੀ ਜਦੋਂ ਚੋਣਾਂ ਦੂਜੀਆਂ ਪਾਰਟੀਆਂ ਦੇ ਹਿਸਾਬ ਨਾਲ ਲੜੇ, ਪਰ ਇਹ ਵੱਡੀ ਗੱਲ ਇਹ ਵੀ ਜਿਹੜੇ ਆਜ਼ਾਦ ਉਮੀਦਵਾਰ ਦੇ ਹਿਸਾਬ ਨਾਲ ਲੜੇ ਆ ਉਹ ਵਧੀਆ ਰਹੇ। ਹਾਲਾਂਕਿ ਸਿਮਰਨਜੀਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਇਹਨਾਂ ਉਮੀਦਵਾਰ ਉੱਠੇ, ਇਹਨਾਂ ਨੇ ਇਹਨਾਂ ਦਾ ਵਿਰੋਧ ਮਾਨ ਤਾਂ ਕੀਤਾ ਹੀ ਆ।
ਇਹ ਬਹੁਤ ਵੱਡੀ ਗੱਲ ਹੈ ਜੀ, ਆਜ਼ਾਦ ਉਮੀਦਵਾਰ ਨੇ ਐਡੀ ਵੱਡੀ ਲੀਡ ਲੈਣੀ ਔਰ ਇੱਕ ਲਹਿਰ ਚੱਲ ਪੈਣੀ।
ਹਾਂ,
ਔਰ ਲੋਕਾਂ ਦਾ ਇੱਕ ਗੱਲ ਤਾਂ ਹੋਰ ਹੈ, ਜੇ ਆਪਾਂ ਦੇਖੀਏ ਵੀ ਪੰਥ ਪ੍ਰਤੀ ਪਿਆਰ ਹੈ ਜਿਹੜਾ ਬੜਾ ਉਜਾਗਰ ਹੋ ਕੇ ਹੋਇਆ।
ਨਹੀਂ ਨਹੀਂ ਇਹ ਤਾਂ ਇਹ ਤਾਂ ਜੀ ਵੇਖੋ ਖਡੂਰ ਸਾਹਿਬ ਤੇ ਇੱਧਰਲੇ ਜਿਹੜੇ ਫਰੀਦਕੋਟ ਦੇ ਜਿਹੜੇ ਵੋਟਰ ਆ, ਇਹਨਾਂ ਨੇ ਤਾਂ ਕਮਾਲ ਹੀ ਕੀਤੀ ਆ।
ਹਾਂ,
ਵੇਖੋ ਇਹਨਾਂ ਦਾ ਤਾਂ ਅਸੀਂ ਵੀ ਮੰਨ ਲਓ ਸਿਜਦਾ ਕਰਦੇ, ਸਲਾਮ ਕਰਦੇ ਆ ਇਹਨਾਂ ਵੋਟਰਾਂ ਨੂੰ ਵੀ ਯਾਰ ਸਿੱਖੀ ਇਹ ਗੱਲ ਸਮਝਦੇ ਆ ਵੀ ਕੁਰਬਾਨੀਆਂ ਕੀ ਹੁੰਦੀਆਂ ਤੇ ਸਾਡੇ ਲਈ ਇਹਨਾਂ ਪਰਿਵਾਰਾਂ ਨੇ ਕੀ ਕੁਰਬਾਨੀਆਂ ਕੀਤੀਆਂ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹ ਤਾਂ ਇਹ ਤਾਂ ਸਾਰੇ ਲਾਂਭੇ ਲਾਤੇ ਇਹਨਾਂ ਨੇ, ਮੰਨ ਲਓ ਦੋਨੇ ਹਲਕਿਆਂ ਦੇ, ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ।
ਚਰਨਜੀਤ ਚੰਨੀ ਨੇ ਦੇਖੋ ਜਲੰਧਰ ਤੋਂ ਜੇ ਦੇਖੀਏ ਤਾਂ ਉਹਨਾਂ 'ਚ ਵੀ ਨਿਮਰਤਾ ਬੜੀ ਹੈ, ਇਮਾਨਦਾਰੀ ਵੀ ਬੜੀ ਹੈ।
ਹਾਂ,
ਇਸ ਵਾਰ ਲੋਕਾਂ ਨੇ ਇਸ ਚੀਜ਼ ਨੂੰ ਵੀ ਮੇਰਾ ਖਿਆਲ ਪਹਿਲੇ ਨੰਬਰ ਤੇ ਲਿਆ।
ਪਿਛਲੀਆਂ ਸਰਕਾਰਾਂ ਵੇਲੇ ਚੰਨੀ ਤਿੰਨ ਕੁ ਮਹੀਨੇ ਮਿਲੇ ਸੀ ਇਹਨਾਂ ਨੂੰ ਮੁੱਖ ਮੰਤਰੀ ਦੇ, ਹਨਾ?
ਹਾਂ, ਤਿੰਨ ਮਹੀਨੇ, ਬਿਲਕੁਲ ਬਿਲਕੁਲ।
ਤਿੰਨ ਕੁ ਮਹੀਨਿਆਂ 'ਚੋਂ ਲੋਕਾਂ ਦਾ ਇੰਨਾ ਪਿਆਰ ਮਿਲ ਗਿਆ ਸੀ ਉਹਨੂੰ।
ਹਾਂ
ਇੱਕ ਤਾਂ ਲੋਕਾਂ 'ਚ ਉਹ ਤਿੰਨ ਮਹੀਨੇ ਲਗਾਤਾਰ, ਤੁਸੀਂ ਇੱਕ ਫਿਲਮ ਦੇਖੀ ਸੀ ਨਾਇਕ ਫਿਲਮ, ਉਹਦੇ 'ਚ ਅਨਿਲ ਕਪੂਰ ਨੂੰ ਇੱਕ ਦਿਨ ਦਾ ਮੁੱਖ ਮੰਤਰੀ ਬਣਾਤਾ ਸੀਗਾ ਹਨਾ ਵਿਰੋਧੀ ਧਿਰ ਨੇ।
ਹਾਂ, ਦੇਖੀ।
ਉਹ ਇੱਕ ਦਿਨ ਦੇ ਮੁੱਖ ਮੰਤਰੀ ਉਹ ਸਾਨੂੰ ਐਂ ਲੱਗਿਆ ਵੀ ਚੰਨੀ ਯਾਰ ਉਹਦੇ ਕੋਲੇ ਸੀ ਤਾਂ ਚਲੋ ਟਾਈਮ ਥੋੜਾ ਸੀ ਤੇ ਪਰ ਲੋਕਾਂ 'ਚ ਵਿਚਰਿਆ ਬਹੁਤ ਆ। ਕਿਤੇ ਤਾਂ ਉਹਨੂੰ ਕਹਿੰਦੇ ਸੀ ਇਹ ਬੱਕਰੀ ਦੀਆਂ ਧਾਰਾਂ ਕੱਢਦਾ ਰਹਿ ਜੂਗਾ, ਕਿਤੇ ਉਹ ਕਹਿੰਦਾ ਸੀ ਮੈਂ ਸਾਰੇ ਕੰਮ, ਗਰੀਬ ਬੰਦੇ ਨੇ ਸਾਰੇ ਕੰਮ ਕੀਤੇ ਹੁੰਦੇ ਆ।
ਹੂੰ,
ਦਿਹਾੜੀ ਕਰਨ ਵਾਲਾ ਬੰਦਾ ਜਦੋਂ ਪਹਿਲਾਂ ਕੰਮ ਕਰਦਾ ਨਾ, ਹਾਲਾਤ ਹੁੰਦੇ ਆ ਬੰਦੇ ਦੇ, ਉਦੋਂ ਸਾਰੇ ਕੰਮ ਹੀ ਕਰਦਾ, ਉਹ ਮਜ਼ਾਕ ਉਡਾਉਂਦੇ ਹੁੰਦੇ ਸੀ ਨਾ। ਅੱਜ ਜਿਹੜਾ ਸਭ ਤੋਂ ਵੱਡੀ ਜਿੱਤ ਕਿਹੜੀ ਆ, ਸਭ ਤੋਂ ਵੱਡੀ ਵੋਟ ਕਿਹਨੂੰ ਪਈ ਆ? ਚਰਨਜੀਤ ਚੰਨੀ ਨੂੰ, ਜਲੰਧਰ ਤੋਂ ਜਿਹੜੇ ਵੋਟ ਪਈ ਹੈ ਨਾ, ਇਹ ਸਭ ਤੋਂ ਜ਼ਿਆਦਾ ਲੀਡ ਲੈ ਕੇ ਗਏ ਆ।
ਹਾਂ, ਸਭ ਤੋਂ ਵੱਡੀ ਲੀਡ ਲੈ ਕੇ ਗਏ।
ਤੇ ਚੰਨੀ ਦੀ ਵੀ ਘਰ ਘਰ ਜਿਵੇਂ ਪਹਿਲਾਂ ਗੱਲ ਚੱਲੀ ਸੀ ਤੇ ਹੁਣ ਉਹ ਲੋਕ ਵੀ ਉਹਨਾਂ ਨੇ ਜਿਹੜਾ ਮੋੜਿਆ, ਜਿਹੜਾ ਉਹ ਪਿਆਰ ਦਿੰਦਾ ਰਿਹਾ ਨਾ, ਤੇ ਗਰੀਬ ਤਬਕੇ ਲਈ ਤਾਂ ਇਹ ਜ਼ਿਆਦਾ ਖੜਦਾ ਰਿਹਾ ਤੇ ਉਹਨਾਂ ਲੋਕਾਂ ਨੇ ਉਹਨੂੰ ਪਿਆਰ ਦਿੱਤਾ। ਇਹ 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 ਵੀ ਵਧੀਆ ਗੱਲ ਆ ਜਿਹੜੀ ਚਰਨਜੀਤ ਚੰਨੀ ਵਾਲਾ।